ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਘਰ ਦੀ ਵੀਡੀਓ ਅਸੀਂ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ ਤਿੰਨ ਵਿਸਵੇ ਹੈ ਜੀ। ਇਹ ਘਰ ਦੋ ਮੰਜ਼ਲ ਬਣਿਆ ਹੋਇਆ। ਆਹ ਦੇਖੋ ਜੀ, ਉੱਪਰ ਮੰਜ਼ਲ ਬਣੀ ਹੋਈ ਹੈ, ਆਹ ਨਿਚਲੀ ਮੰਜ਼ਲ ਬਣੀ ਹੋਈ ਹੈ। ਇੱਕ ਸਾਈਡ ਤੇ ਪੌੜੀਆਂ ਉੱਪਰ ਜਾ ਰਹੀਆਂ ਹਨ। ਆਹ ਖੁੱਲ੍ਹਾ ਡੁੱਲਾ ਵਿਹੜਾ ਬਣਿਆ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਬਾਹਰੋਂ ਗਲੀ ਚੈੱਕ ਕਰਵਾ ਦਿੰਦਾ ਮੈਂ। ਤੁਸੀਂ ਗਲੀ ਸਾਰੀ ਦੇਖ ਲਓ ਇੱਕ ਵਾਰੀ, ਫਿਰ ਤੁਹਾਨੂੰ ਅੰਦਰੋਂ ਸਾਰਾ ਮਕਾਨ ਦਿਖਾ ਦੂੰਗਾ ਮੈਂ। ਆਹ ਦੇਖੋ ਜੀ, ਆਹ ਗਲੀ ਬਣੀ ਹੋਈ ਆ। ਆਹ ਦੇਖੋ ਜੀ, ਆਹ ਘਰ ਦੀ ਸਾਰੀ ਫਰੰਟ ਹੈ ਤੇ ਪਰ ਫਰੰਟ ਪਹਿਲਾਂ ਸਾਰੇ ਦੇਖ ਲਓ ਇੱਕ ਵਾਰੀ। ਘਰ ਵਿੱਚ ਪੰਜ ਕਮਰੇ ਬਣੇ ਹੋਏ ਹਨ, ਦੋ ਰਸੋਈਆਂ ਬਣੀਆਂ ਹੋਈਆਂ ਹਨ, ਦੋ ਵਾਸ਼ਰੂਮ ਬਣੇ ਹੋਏ ਹਨ। ਤੁਹਾਨੂੰ ਵਾਰੀ-ਵਾਰੀ ਸਾਰਾ ਕੁਝ ਦਿਖਾ ਦਿੰਨੇ ਆ। ਆਹ ਜੀ ਪਹਿਲਾ ਕਮਰਾ ਬਣਿਆ ਹੋਇਆ। ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ। ਇਹਦੇ ਨਾਲ ਹੀ ਆਹ ਦੂਜਾ ਰੂਮ ਬਣਿਆ ਹੋਇਆ। ਦੂਜੇ ਰੂਮ ਨੂੰ ਅੰਦਰੋਂ ਪੇਂਟ ਨਹੀਂ ਹੋਇਆ ਹੋਇਆ, ਕਿਉਂਕਿ ਇਹ ਸਟੋਰ ਰੂਮ ਯੂਜ਼ ਕਰ ਰਹੇ ਨੇ। ਆਹ ਜੀ ਤੀਜਾ ਰੂਮ ਬਣਿਆ ਹੋਇਆ। ਆਹ ਦੇਖੋ ਜੀ, ਇਹਦੇ ਵਿੱਚ ਸਾਰੀ ਕਲੀ ਵਗੈਰਾ ਹੋਈ ਹੋਈ ਹੈ। ਬਿਜਲੀ ਫਿਟਿੰਗ ਸਾਰੇ ਘਰ ਵਿੱਚ ਹੋਈ ਹੋਈ ਹੈ। ਮਾਲਕਾਂ ਨੇ ਕਿਹਾ ਹੈ ਜੀ, ਇਹ ਘਰ ਹਜੇ ਨਵਾਂ ਹੀ ਬਣਿਆ ਹੈ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਦੀਵਾਰਾਂ ਤੇ ਟਾਇਲ ਲੱਗੀ ਹੋਈ ਹੈ। ਕਿਚਨ ਵੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਫਰਿੱਜ ਵੀ ਅੰਦਰ ਲੱਗਾ ਹੋਇਆ, ਤਾਂ ਵੀ ਕਾਫੀ ਸਪੇਸ ਹੈਗੀ ਹੈ। ਇੱਕ ਸਾਈਡ ਤੇ ਸ਼ੈੱਡ ਪਾਏ ਹੋਏ ਹਨ ਤੇ ਇਹਦੇ ਸਾਹਮਣੇ ਪਾਸੇ ਵਾਸ਼ਰੂਮ ਬਣੇ ਹੋਏ ਹਨ। ਵਾਸ਼ਰੂਮ ਵਿੱਚ ਸਾਰੇ ਟਾਇਲ ਵਗੈਰਾ ਲੱਗੀ ਹੋਈ ਹੈ ਦੀਵਾਰਾਂ ਤੇ ਵੀ ਅਤੇ ਫਰਸ਼ ਤੇ ਵੀ। ਤੁਹਾਨੂੰ ਦੂਜੀ ਮੰਜ਼ਿਲ ਵੀ ਦਿਖਾ ਦਿੰਨੇ ਆ ਸਾਰੀ, ਤੇ ਮਾਲਕਾਂ ਦਾ ਨੰਬਰ ਸਕਰੀਨ ਤੇ ਦੇ ਦਿੰਨੇ ਆ, ਤੁਸੀਂ ਮਾਲਕਾਂ ਦਾ ਨੰਬਰ ਨੋਟ ਕਰ ਲਓ। ਮੈਂ ਬੋਲ ਕੇ ਵੀ ਦੱਸ ਦਿੰਦਾ ਜੀ। ਮਾਲਕਾਂ ਦਾ ਨੰਬਰ ਹੈ ਬਹੱਤਰ ਜ਼ੀਰੋ ਅਠਾਹਠ ਅਠਾਨਵੇਂ ਇੱਕ ਸੌ ਪੰਜ। ਘਰ ਦਾ ਐਡਰੈਸ ਵੀ ਸਕਰੀਨ ਤੇ ਦੇ ਦਿੱਤਾ ਹੈ, ਤੁਸੀਂ ਉਸ ਨੂੰ ਪੜ੍ਹ ਲਓ, ਨੋਟ ਕਰ ਲਓ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ, ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਹ ਜੀ ਦੂਜੀ ਮੰਜ਼ਿਲ ਬਣੀ ਹੋਈ ਹੈ। ਦੂਜੀ ਮੰਜ਼ਿਲ ਤੇ ਸਾਰਾ ਪਲਸਤਰ ਹੋਇਆ ਹੋਇਆ, ਪੇਂਟ ਦਾ ਕੰਮ ਰਹਿੰਦਾ ਹਜੇ, ਤੇ ਇਧਰ ਫਰਸ਼ ਵੀ ਸਿੰਪਲ ਪਾਏ ਹੋਏ ਹਨ। ਆਹ ਜੀ ਸਾਹਮਣੇ ਦੋ ਕਮਰੇ ਬਣੇ ਹੋਏ ਹਨ। ਤੁਹਾਨੂੰ ਦੋਨੋਂ ਕਮਰੇ ਅੰਦਰ ਦਿਖਾ ਦਿੰਨੇ ਆ, ਤੇ ਇੱਕ ਸਾਈਡ ਤੇ ਕਿਚਨ ਬਣੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਪਹਿਲਾਂ ਤੁਸੀਂ ਕਮਰੇ ਦੇਖ ਲਓ। ਆਹ ਦੇਖੋ ਜੀ।
ਕਮਰੇ ਦੋਨੋਂ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ, ਜਿੱਦਾਂ ਨੀਚੇ ਬਣੇ ਹੋਏ ਸੀਗੇ ਉੱਦਾਂ ਹੀ ਉੱਪਰ ਬਣੇ ਹੋਏ ਹਨ। ਬਾਕੀ ਤੁਸੀਂ ਸਾਰੇ ਦੇਖ ਹੀ ਰਹੇ ਹੋ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਅੱਜ ਦੂਜਾ ਕਮਰਾ ਦੂਜਾ ਕਮਰਾ ਵੀ ਤੁਹਾਨੂੰ ਅੰਦਰੋਂ ਦਿਖਾ ਦਿੱਤਾ ਹੈ। ਘਰ ਸਾਰਾ ਹਵਾਦਾਰ ਤੇ ਖੁੱਲ੍ਹਾ ਡੁੱਲਾ ਬਣਿਆ ਹੋਇਆ, ਬਾਕੀ ਤੁਸੀਂ ਦੇਖ ਹੀ ਰਹੇ ਹੋ। ਆਹ ਜੀ ਉੱਪਰਲੀ ਮੰਜ਼ਿਲ ਵਾਲੀ ਕਿਚਨ ਹੈ। ਇਹ ਕਿਚਨ ਵਿੱਚ ਖਿੜਕੀ ਲਗਾਈ ਹੋਈ ਹੈ ਵੈਂਟੀਲੇਸ਼ਨ ਵਾਸਤੇ। ਇਹ ਵੀ ਕਿਚਨ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ, ਨਿਚਲੀ ਕਿਚਨ ਵਾਂਗੂ ਹੀ। ਘਰ ਦੀ ਡਿਮਾਂਡ ਮਾਲਕਾਂ ਨੇ ਸੋਲਾਂ ਲੱਖ ਰੁਪਏ ਰੱਖੀ ਹੈ। ਬਾਕੀ ਤੁਸੀਂ ਫੋਨ ਤੇ ਗੱਲ ਕਰ ਲਿਓ ਰੇਟ ਦੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।